ਇਲਾਕੇ ਵਿੱਚ ਸ਼ਾਂਤੀ ਸੀ ਕਿ ਅਚਾਨਕ ਜ਼ੋਰਦਾਰ ਧਮਾਕਾ ਹੁੰਦਾ ਹੈ ਤੇ ਲੋਕ ਸਹਿਮ ਜਾਂਦੇ ਨੇ। ਧਮਾਕਾ ਇੰਨਾ ਜ਼ੋਰਦਾਰ ਸੀ ਕਿ ਦਰਵਾਜ਼ੇ ਤੇ ਖਿੜਕੀਆਂ ਟੁੱਟ ਗਈਆਂ ਤੇ ਸ਼ੀਸ਼ੇ ਆਸੇ-ਪਾਸੇ ਬਿਖਰ ਗਏ ਤੇ ਘਰ ਦੇ ਵਿੱਚ ਇੱਕ ਵਿਅਕਤੀ ਜੋ ਕਿ ਇਕੱਲਾ ਹੀ ਸੀ, ਉਹ ਬੁਰੀ ਤਰ੍ਹਾਂ ਦੇ ਨਾਲ ਝੁਲਸ ਗਿਆ। ਮਾਮਲਾ ਬਰਨਾਲਾ ਦੇ ਭਦੌੜ ਇਲਾਕੇ ਦਾ ਹੈ, ਜਿੱਥੇ ਕਿ gas ਲੀਕ ਹੋ ਜਾਣ ਦੇ ਕਾਰਨ cylinder ਦੇ ਵਿੱਚ ਧਮਾਕਾ ਹੋ ਗਿਆ ਤੇ ਜ਼ਖਮੀ ਹਾਲਤ ਦੇ ਵਿੱਚ ਲੋਕਾਂ ਵੱਲੋਂ ਵਿਅਕਤੀ ਨੂੰ ਭਦੌੜ ਦੇ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਕਿ ਮੁੱਢਲੀ ਸਹਾਇਤਾ ਦੇ ਕੇ ਉਸ ਨੂੰ ਬਰਨਾਲਾ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਡਾਕਟਰਾਂ ਦੇ ਮੁਤਾਬਕ ਵਿਅਕਤੀ ਦਾ ਇਲਾਜ ਕੀਤਾ ਗਿਆ ਹੈ ਤੇ ਹਾਦਸੇ ਵਿੱਚ ਉਸ ਦੀ ਜਾਨ ਬਚ ਗਈ ਹੈ।
ਬਈ ਉਹ ਮਿਡਲ ਏਜਡ ਸੀਗਾ, ਉਹਨਾਂ ਨੇ ਦੱਸਿਆ ਕਿ ਵੀ ਘਰੇ ਹੀ ਹੋਇਆ ਗਾ ਇਹ, ਘਰੇ ਉਹਨਾਂ ਦਾ cylinder ਫਟਿਆ। ਇੰਜਰੀਜ਼ ਹੈਗੀਆਂ ਉਹਦੇ ਫੇਸ 'ਤੇ ਹੈਗੀਆਂ, ਗਰਦਨ 'ਤੇ ਹੈਗੀਆਂ।
ਹੂੰ।
ਫਸਟ ਏਡ ਇਹਨੂੰ ਦੇਤੀ ਸਾਰੀ ਅਸੀਂ, ਐਂਟੀਬਾਇਓਟਿਕਸ ਵਗੈਰਾ ਦੇਤੇ। ਹੁਣ ਦੇਖਦੇ ਹਾਂ, ਬਸ ਫਲੂਇਡ ਦੇ ਕੇ ਉਹਨੂੰ ਬਰਨ ਵਾਰਡ 'ਚ ਆਪਾਂ ਬਰਨਾਲੇ ਸ਼ਿਫਟ ਕਰਾ ਦਾਂਗੇ ਉਹਨੂੰ।
ਕਿੰਨੇ ਕੁ ਪਰਸੈਂਟ ਦਾ ਲੱਗਦਾ ਜੀ ਨੁਕਸਾਨ ਉਹਨਾਂ ਦਾ ਹੈਗਾ?
ਨੁਕਸਾਨ ਤਾਂ ਉੱਪਰ ਠੀਕ ਹੈ ਪੇਸ਼ੈਂਟ, ਮਤਲਬ ਇੰਨਾ ਸਵੀਅਰ ਨਹੀਂ ਲੱਗਦਾ ਕਿਉਂਕਿ ਸਾਰਾ ਟਰੰਕ ਠੀਕ ਆ ਉਹਦਾ, ਸਿਰਫ ਗਰਦਨ ਤੇ ਫੇਸ 'ਤੇ ਜਿਹੜੀ ਚੀਜ਼ ਕਵਰ ਨਹੀਂ ਸੀ ਉੱਥੇ ਉੱਥੇ ਹੀ ਮਤਲਬ ਹੋਇਆ ਗਾ ਸਿਸ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।